ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਮੈਂ ਅਮਿਤ ਸੁਧੀਰ, ਸੁਧੀਰ ਸਵੀਟ ਸੈਂਟਰ ਟਾਊਨ ਫਗਵਾੜਾ ਤੋਂ। ਇੱਕ 4 ਅਪ੍ਰੈਲ ਨੂੰ ਮੋਹਣੀ ਬਾਬਾ ਦੇ ਮੰਦਿਰ ਤੋਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੇ ਜਾ ਰਹੇ ਹਾਂ। ਉਮੀਦ ਹੈ ਕਿ ਤੁਸੀਂ ਸਾਰੇ ਸਾਨੂੰ ਬਹੁਤ ਸਹਿਯੋਗ ਤੇ ਸਾਨੂੰ ਪਿਆਰ ਦਿਓਗੇ।
ਸ਼ਿਵ ਸੈਨਾ ਅਖੰਡ ਭਾਰਤ ਅਤੇ ਵਿਸ਼ਵ ਹਿੰਦੂ ਸੰਘ ਵੱਲੋਂ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਮਿਤੀ 4 ਅਪ੍ਰੈਲ ਦਿਨ ਸ਼ੁੱਕਰਵਾਰ ਨੂੰ ਦੁਪਹਿਰ ਠੀਕ 3 ਵਜੇ ਸ਼੍ਰੀ ਮੋਨੀ ਬਾਬਾ ਮੰਦਿਰ, ਦਾਣਾ ਮੰਡੀ ਫਗਵਾੜਾ ਤੋਂ ਸਜਾਈ ਜਾ ਰਹੀ ਹੈ। ਹਰ ਸਾਲ ਸ਼੍ਰੀ ਰਾਮ ਨੌਮੀ ਨੂੰ ਸਮਰਪਿਤ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਫਗਵਾੜਾ ਵਿਖੇ ਕੀਤਾ ਜਾਂਦਾ ਹੈ, ਜਿਸ ਵਿੱਚ ਸਮੂਹ ਫਗਵਾੜਾ ਵਾਸੀਆਂ ਦਾ ਭਰਪੂਰ ਸਹਿਯੋਗ ਰਹਿੰਦਾ ਹੈ। ਇਸ ਵਾਰ ਵੀ ਸ਼ਹਿਰ ਦੀਆਂ ਪ੍ਰਮੁੱਖ ਸ਼ਖਸੀਅਤਾਂ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਇਸ ਸ਼ੋਭਾ ਯਾਤਰਾ ਵਿੱਚ ਵੱਧ ਚੜ੍ਹ ਕੇ ਹਾਜ਼ਰੀ ਭਰੋ। ਦੇਖੋ ਪੂਰੀ ਖਬਰ।
ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਮੈਂ ਅਮਿਤ ਸੁਧੀਰ, ਸੁਧੀਰ ਸਵੀਟ ਸੈਂਟਰ ਟਾਊਨ ਫਗਵਾੜਾ ਤੋਂ। ਇੱਕ 4 ਅਪ੍ਰੈਲ ਨੂੰ ਮੋਹਣੀ ਬਾਬਾ ਦੇ ਮੰਦਿਰ ਤੋਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੇ ਜਾ ਰਹੇ ਹਾਂ। ਉਮੀਦ ਹੈ ਕਿ ਤੁਸੀਂ ਸਾਰੇ ਸਾਨੂੰ ਬਹੁਤ ਸਹਿਯੋਗ ਤੇ ਸਾਨੂੰ ਪਿਆਰ ਦਿਓਗੇ। Thank you so much. ਜੈ ਸ਼੍ਰੀ ਰਾਮ।
ਸਾਰੇ ਸ਼ਹਿਰ ਵਾਸੀਆਂ ਨੂੰ ਜੈ ਸ਼੍ਰੀ ਰਾਮ ਅਤੇ ਨਾਲ ਹੀ ਇਸ ਗੱਲ ਦੀ ਬੜੀ ਖੁਸ਼ੀ ਹੋਵੇਗੀ ਕਿ 4 ਅਪ੍ਰੈਲ ਨੂੰ ਸ਼ਿਵ ਸੈਨਾ ਅਖੰਡ ਭਾਰਤ ਵੱਲੋਂ ਰਾਮਨੌਮੀ ਦੀ ਸ਼ੋਭਾ ਯਾਤਰਾ ਮੌਨੀ ਬਾਬਾ ਮੰਦਿਰ ਜੀ ਤੋਂ ਬੜੀ ਧੂਮਧਾਮ ਨਾਲ ਕੱਢੀ ਜਾ ਰਹੀ ਹੈ। ਸਾਰੇ ਸ਼ਹਿਰ ਦੇ ਸੰਗਤਾਂ ਨੂੰ ਮੇਰੀ ਬੇਨਤੀ ਹੈ ਕਿ ਉਹ ਹੁੰਮ ਹੁਮਾ ਕੇ ਸ਼ੋਭਾ ਯਾਤਰਾ ਅਤੇ ਸ਼ੋਭਾ ਯਾਤਰਾ ਸਫਲ ਬਣਾਉਣ। ਅਸੀਂ ਤਾਂ ਨਾਲ ਹੀ ਉਹਨਾਂ ਦੇ ਪ੍ਰਧਾਨ ਜੋ ਅਖੰਡ ਭਾਰਤ ਦੇ, ਉਹਨਾਂ ਨੂੰ ਆਸ਼ਵਾਸਨ ਦਿੰਦੇ ਹਾਂ ਕਿ ਸਾਡੇ ਹਨੂੰਮਾਨਗੜ੍ਹੀ ਮੰਦਿਰ ਵੱਲੋਂ, ਪ੍ਰਧਾਨ ਸ਼੍ਰੀ ਇੰਦਰਜੀਤ ਕਰਵਾ ਜੀ ਵੱਲੋਂ, ਅਵਤਾਰ ਪੰਮਾ ਜੀ ਵੱਲੋਂ, ਰਜੇਸ਼ ਸ਼ਰਮਾ ਜੀ ਵੱਲੋਂ ਇਹ ਸ਼ੋਭਾ ਯਾਤਰਾ ਵਿੱਚ ਪੂਰਾ ਸਹਿਯੋਗ ਕੀਤਾ ਜਾਊਗਾ ਅਤੇ ਮੰਦਿਰ ਵੱਲੋਂ ਜੋ ਵੀ ਝਾਕੀਆਂ ਹੋਣਗੀਆਂ, ਅਸੀਂ ਬਣਾ ਕੇ ਭੇਜਾਂਗੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
जय श्री राम।
जय श्री राम।
मैं आज इस विशेष जो शोभा यात्रा हमारे शिवसेना अखंड भारत और विश्व हिंदू परिषद के सम्मिलित सहयोग से जो निकाली जा रही है, 4 अप्रैल 2025 शुक्रवार को दोपहर ठीक 3 बजे श्री मौनी बाबा मंदिर दाना मंडी से जो प्रारंभ होगी, उसमें सभी फगवाड़ा वासियों को, विशेष रूप से जो मेरे योग संबंधित मेरे साथी जुड़े हुए हैं और जो फगवाड़ा की जो हमारी समूह सनातन धर्म से जुड़े हुए सभी योग अपने प्रेमियों से निवेदन है कि आप इसमें विशेष रूप से आमंत्रित हैं, इसमें आएँ और इस शोभा यात्रा की शोभा को और बढ़ाएं, ताकि हमारा सनातन धर्म, जिसके लिए पिछले काफ़ी वर्षों से अब काफ़ी उत्साह बना हुआ है, पूरे भारतवर्ष में बना है, हम उसमें अपने फगवाड़ा का भी योगदान पूरे भारतवर्ष में दे सकें। जय श्री राम।
ਜੈ ਸ਼੍ਰੀ ਰਾਮ।
ਸਭ ਕਾ ਦਾਤਾ ਰਾਮ ਹੈ, ਦੂਸਰ ਨਾਹੀ ਕੋਇ। ਸੋ ਭਗਵਾਨ ਰਾਮ ਜੀ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਸ਼ੋਭਾ ਯਾਤਰਾ 4 ਤਰੀਕ ਨੂੰ ਫਗਵਾੜਾ ਦਾਣਾ ਮੰਡੀ ਮੋਹਣੀ ਬਾਬਾ ਜੀ ਦੇ ਮੰਦਿਰ ਤੋਂ ਸਟਾਰਟ ਹੋ ਰਹੀ ਹੈ। ਸੋ ਮੈਂ ਬੇਨਤੀ ਕਰਨਾ ਚਾਹੂੰਗਾ ਸਮੂਹ ਨਗਰ ਵਾਸੀਆਂ ਨੂੰ ਕਿ ਭਗਵਾਨ ਕਿਸੇ ਇੱਕ ਦੇ ਨਹੀਂ ਬਲਕਿ ਸਾਰਿਆਂ ਦੇ ਹਨ, ਤੇ ਇਸ ਲਈ ਸਾਡੇ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ 4 ਅਪ੍ਰੈਲ ਨੂੰ ਦੁਪਹਿਰੇ 3 ਵਜੇ ਮੋਹਣੀ ਬਾਬਾ ਮੰਦਿਰ ਭਾਵ ਮੰਡੀ ਦੇ ਵਿੱਚ ਪਹੁੰਚੀਏ ਔਰ ਇਸ ਵਿਸ਼ਾਲ ਨਗਰ ਕੀਰਤਨ ਦੇ ਵਿੱਚ ਜਾ ਕੇ ਆਪਣਾ ਭਗਵਾਨ ਰਾਮ ਜੀ ਦਾ ਆਸ਼ੀਰਵਾਦ ਲਈਏ ਅਤੇ ਇਸ ਉਤਸਵ ਦੀ ਸ਼ੋਭਾ ਵਧਾਉਣ ਲਈ ਆਪਣੇ ਵੱਲੋਂ ਯਤਨ ਕਰੀਏ। ਇਹ ਸਾਰਿਆਂ ਦੇ ਅੱਗੇ ਮੇਰੀ ਪ੍ਰਾਰਥਨਾ ਹੈ, ਬੇਨਤੀ ਹੈ, ਜੋਦੜੀ ਹੈ, ਸਵੀਕਾਰ ਕਰੋ ਜੀ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।